ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ ਅਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ। ਅੱਜ ਇੱਕ ਬਹੁਤ ਹੀ ਅਜੀਬੋ-ਗਰੀਬ ਮਾਮਲਾ ਸਾਹਮਣੇ ਆ ਰਿਹਾ ਕਿ ਇੱਕ ਔਰਤ ਨੇ, ਨਵ ਵਿਆਹੀ ਜਿਹੜੀ ਔਰਤ ਆ, ਉਸਨੇ ਸੱਤਾਂ ਮਹੀਨਿਆਂ ਦੇ ਅੰਦਰ ਅੰਦਰ ਪੱਚੀ ਵਾਰ ਜਿਹੜਾ ਵਿਆਹ ਕਰਵਾਇਆ ਹੈ। ਤੇ ਇਹ ਜਿਹੜੀ ਖਬਰ ਆ, ਇਹ ਦੱਸੀ ਜਾ ਰਹੀ ਆ ਕਿ ਜਿਹੜੀ ਉਹ ਔਰਤ ਆ, ਉਸ ਦਾ ਨਾਂ ਅਨੁਰਾਧਾ ਦੱਸਿਆ ਜਾ ਰਿਹਾ ਤੇ ਜਿਹੜੀ ਔਰਤ ਆ, ਉਸ ਦੇ ਦੋ ਬੱਚੇ ਵੀ ਦੱਸੇ ਜਾ ਰਹੇ ਆ, ਜ- ਜਿਵੇਂ ਕਿ ਇੱਕ ਲੜਕਾ ਅਤੇ ਇੱਕ ਲੜਕੀ। ਤਾਂ ਜਿਹੜੀ ਅਨੁਰਾਧਾ, ਉਹ ਜਦੋਂ ਵੀ ਕਿਸੇ ਦੇ ਘਰ ਵਿੱਚ ਉਹਦਾ ਵਿਆਹ ਹੁੰਦਾ ਸੀ ਤਾਂ ਉਹ ਨਸ਼ੀਲੇ ਨਸ਼ੀਲੇ ਪਦਾਰਥ ਲਿਆ ਕੇ ਖਾਣੇ ਦੇ ਵਿੱਚ ਪਾ ਕੇ ਤੇ ਉਹ ਪਰਿਵਾਰਕ ਮੈਂਬਰਾਂ ਨੂੰ ਪਾ ਕੇ ਦੇ ਦਿੰਦੀ ਸੀ। ਤਾਂ ਬਾਅਦ ਵਿੱਚ ਜਦੋਂ ਸਾਰੇ ਪਰਿਵਾਰਕ ਮੈਂਬਰ ਬੇਹੋਸ਼ ਹੋ ਜਾਂਦੇ ਸੀ ਤਾਂ ਉਹਨਾਂ ਦੇ ਜਿਹੜੇ ਪੈਸੇ ਆ ਅਤੇ ਸੋਨੇ ਦਾ ਜਿਹੜਾ ਵੀ ਸਮਾਨ ਆ, ਸੈੱਟ ਆ, ਗਹਿਣੇ ਆ ਤੇ ਸਾਰਾ ਕੁਝ ਚੱਕ ਕੇ ਜਿਹੜੀ ਫਰਾਰ ਹੋ ਜਾਂਦੀ ਸੀ। ਤਾਂ ਇਹ ਬਹੁਤ ਹੀ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆ ਰਿਹਾ ਏ ਤੇ ਇਹ ਜਿਹੜੀ ਖਬਰ ਆ ਭੋਪਾਲ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਇੱਕ ਔਰਤ ਜਿਸ ਦਾ ਪਹਿਲਾਂ ਹੀ ਵਿਆਹ ਹੋ ਚੁੱਕਿਆ ਸੀ ਤੇ ਬਾਅਦ ਵਿੱਚ ਵੀ ਉਸਨੇ ਸੱਤਾਂ ਮਹੀਨਿਆਂ ਦੇ ਅੰਦਰ ਅੰਦਰ ਪੱਚੀ ਵਾਰ ਵਿਆਹ ਕਰਵਾਇਆ। ਉਹ ਹਰ ਵਾਰ ਜਦੋਂ ਵੀ ਕਿਤੇ ਉਹਦਾ ਵਿਆਹ ਤੈਅ ਹੁੰਦਾ ਸੀ ਤਾਂ ਉਹ ਔਰਤ ਪਲੈਨਿੰਗ, ਇਕੱਲੀ ਉਹ ਔਰਤ ਹੀ ਨਹੀਂ ਇਸ ਕੰਮ ਦੇ ਵਿੱਚ ਜਿਹੜੀ ਸ਼ਾਮਲ ਆ, ਹੋ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੀ ਉਹ ਔਰਤ ਆ, ਉਸ ਦੇ ਨਾਲ ਦੋ ਹੋਰ ਵਿਅਕਤੀ ਸ਼ਾਮਲ ਆ। ਮਤਲਬ ਕਿ ਇੱਕ ਗਰੁੱਪ ਬਣਾਇਆ ਹੈ ਤਾਂ ਗਰੁੱਪ ਦੇ ਹਿਸਾਬ ਦੇ ਨਾਲ ਉਹ ਪਲੈਨਿੰਗ ਕਰਕੇ ਜਿਹੜੀ ਅਨੁਰਾਧਾ ਹਰ ਮਹੀਨੇ ਅੱਠਾਂ ਦਿਨਾਂ ਬਾਅਦ ਹੀ ਉਹ ਆਪਣਾ ਵਿਆਹ ਕਰਵਾਉਂਦੀ ਸੀ। ਨਵੀਂ ਜਗ੍ਹਾ, ਨਵੀਂ ਪਹਿਚਾਣ ਬਣਾ ਕੇ ਆਪਣਾ ਸਾਰਾ ਕੁਛ, ਆਪਣੀ ਨਵੀਂ ਪਹਿਚਾਣ ਬਣਾਉਂਦੀ ਸੀ, ਨਵੀਂ ਜਗ੍ਹਾ ਲੱਭਦੀ ਸੀਗੀ ਤੇ ਨਵਾਂ ਹੀ ਏਰੀਆ ਲੱਭਦੀ ਸੀ ਤੇ ਨਵੇਂ ਨਵੇਂ ਜਿਹੜੇ ਲੋਕ ਆ ਜਿਨ੍ਹਾਂ ਨੂੰ ਵਿਆਹ ਕਰਵਾਉਣਾ ਸੀ, ਉਹਨਾਂ ਨੂੰ ਲੱਭ ਕੇ ਉਹਨਾਂ ਦੇ ਨਾਲ ਵਿਆਹ ਕਰਦੀ ਸੀ। ਤੇ ਵਿਆਹ ਕਰਾ ਕੇ ਜਦੋਂ ਉਹ ਔਰਤ ਉਹਨਾਂ ਦੇ ਘਰ ਜਾਂਦੀ ਸੀ ਤਾਂ ਨਸ਼ੀਲਾ ਪਦਾਰਥ ਜਿਹੜਾ ਖਾਣੇ ਦੇ ਵਿੱਚ ਮਿਲਾ ਕੇ ਤੇ ਉਹਨਾਂ ਨੂੰ ਖਵਾ ਦਿੰਦੀ ਸੀ। ਤਾਂ ਬਾਅਦ ਵਿੱਚ ਜਿਹੜੇ ਪਰਿਵਾਰਕ ਮੈਂਬਰ ਆ, ਉਹ ਬੇਹੋਸ਼ ਹੋ ਜਾਂਦੇ ਸੀ। ਤਾਂ ਬੇਹੋਸ਼ੀ ਹੋਣ ਦਾ ਫਾਇਦਾ ਉਠਾਉਂਦੇ ਹੋਏ ਜਿਹੜੀ ਅਨੁਰਾਧਾ, ਉਹ ਸਾਰੇ ਘਰੋਂ ਪੈਸੇ ਲੈ ਜਾਂਦੀ ਸੀ, ਨਾਲੇ ਜਿਹੜੇ ਸੋਨੇ ਦੇ ਜਿਹੜੇ ਗਹਿਣੇ ਗੱਟੇ ਆ, ਉਹ ਵੀ ਲੈ ਕੇ ਫਰਾਰ ਹੋ ਜਾਂਦੀ ਸੀ। ਤਾਂ ਜਦੋਂ ਇਸ ਬਾਰੇ ਪੁਲਿਸ ਨੂੰ ਪਤਾ ਲੱਗਿਆ ਤਾਂ ਪੁਲਿਸ ਨੇ ਵੀ ਫਿਰ ਇੱਕ ਪਲੈਨਿੰਗ ਬਣਾਈ ਕਿ ਪੁਲਿਸ ਦਾ ਇੱਕ ਅਧਿਕਾਰੀ, ਦੱਸਿਆ ਜਾ ਰਿਹਾ ਕਿ ਜਿਹੜਾ ਇੱਕ ਪੁਲਿਸ ਦਾ ਅਧਿਕਾਰੀ ਆ, ਉਸ ਨੂੰ ਵੀ ਇੱਕ ਜਿਵੇਂ ਕਿ ਲੜਕੀ ਦੀ ਲੋੜ ਸੀ। ਤਾਂ ਦੂਜੇ ਪਾਸੇ ਜਿਹੜੀ ਅਨੁਰਾਧਾ, ਜਦੋਂ ਉਸ ਨੂੰ ਪਤਾ ਲੱਗਿਆ ਕਿ ਜਿਹੜਾ ਇਹ ਕਰਮਚਾਰੀ ਪੁਲਿਸ ਕਰਮਚਾਰੀ ਆ, ਤਾਂ ਹੁਣ ਮੈਨੂੰ ਇਹਦੇ ਨਾਲ ਵਿਆਹ ਕਰਾਉਣਾ ਚਾਹੀਦਾ ਹੈ। ਤਾਂ ਬਾਅਦ ਵਿੱਚ ਹੌਲੀ ਹੌਲੀ ਜਦੋਂ ਉਹ ਅਨੁਰਾਧਾ ਉਹਨਾਂ ਉਸ ਅਧਿਕਾਰੀ ਦੇ ਜਦੋਂ ਕੰਟੈਕਟ 'ਚ ਆਈ ਤਾਂ ਫਿਰ ਉਹਨਾਂ ਦੋਨਾਂ ਨੂੰ ਪਤਾ ਲੱਗਿਆ, ਫਿਰ ਉਹ ਅਧਿਕਾਰੀ ਨੂੰ ਪਤਾ ਲੱਗਿਆ ਕਿ ਜਿਹੜੀ ਇਹ ਲੜਕੀ ਹੈ, ਇਹ ਬਹੁਤ ਹੀ ਧੋਖੇਬਾਜ਼ ਆ, ਇਹ ਇੱਕ ਲੁਟੇਰੀ ਲੜਕੀ ਆ, ਔਰਤ ਆ, ਕਿ ਸਾਰਿਆਂ ਜਿੰਨੇ ਸਾਰਿਆਂ ਵਿਅਕਤੀਆਂ ਦੇ ਨਾਲ ਪਹਿਲਾਂ ਤਾਂ ਇਹ ਸੱਤਾਂ ਮਹੀਨੇ ਦੇ ਅੰਦਰ ਅੰਦਰ ਪੱਚੀ ਵਾਰ ਵਿਆਹ ਕਰਾ ਚੁੱਕੀ ਆ, ਤਾਂ ਹਰ ਅੱਠਾਂ ਦਿਨਾਂ ਬਾਅਦ ਹੀ ਜਿਹੜੀ ਆ ਵਿਆਹ ਕਰਨ ਦੀ ਇਹ ਪਲੈਨਿੰਗ ਬਣਾ ਲੈਂਦੀ ਆ। ਤੇ ਜਦੋਂ ਇਹ ਸਾਰੀ ਪਲੈਨਿੰਗ ਤਿੰਨਾਂ ਗਰੁੱਪਾਂ ਦੇ ਵਿੱਚ ਬਣਾਈ ਜਾਂਦੀ ਸੀ, ਜਿਸ ਦੇ ਵਿੱਚ ਦੋ ਵਿਅਕਤੀ ਵੀ ਦੱਸੇ ਜਾ ਰਹੇ ਆ, ਤਾਂ ਉਹਨਾਂ ਵਿਅਕਤੀਆਂ ਤੋਂ ਜਿਹੜੀ ਅਨੁਰਾਧਾ ਉਹ ਪੰਜਾਹ ਪੰਜਾਹ ਹਜ਼ਾਰ ਰੁਪਈਆ ਲੈਂਦੀ ਸੀ। ਤਾਂ ਇਹ ਬਹੁਤ ਹੀ ਵੱਡੀ ਖਬਰ ਆ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਅਨੁਰਾਧਾ ਹੈ, ਜਦੋਂ ਪਹਿ ਅਨੁਰਾਧਾ ਦੀ ਪਹਿਲਾਂ ਵੀ ਲਵ ਮੈਰਿਜ ਹੋਈ ਸੀ ਤੇ ਬਾਅਦ ਵਿੱਚ ਜਦੋਂ ਉਸਦੇ ਸਹੁਰੇ ਪਰਿਵਾਰ ਨੂੰ ਪਤਾ ਲੱਗਿਆ ਕਿ ਜਿਹੜੀ ਅਨੁਰਾਧਾ ਉਸਦਾ ਜਿਹੜੇ ਚੱਲਣ ਚਾਲ ਆ, ਜੋ ਇਹ ਔਰਤ ਜਿਹੜੀ ਆ ਇਹ ਠੀਕ ਨਹੀਂ, ਤਾਂ ਫਿਰ ਉਸਦੇ ਸਹੁਰੇ ਪਰਿਵਾਰ ਨੇ ਅਨੁਰਾਧਾ ਨੂੰ ਅਲੱਗ ਕਰਤਾ ਸੀ, ਅਲੱਗ ਜਗ੍ਹਾ ਲੈ ਕੇ ਉਸਨੂੰ ਘਰ ਬਣਾ ਕੇ ਦਿੱਤਾ। ਪਰ ਫਿਰ ਵੀ ਜਿਹੜੀ ਉਹ ਔਰਤ ਸੀ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਈ। ਦੱਸਿਆ ਇਹ ਵੀ ਜਾ ਰਿਹਾ ਕਿ ਅਨੁਰਾਧਾ ਦੇ ਦੋ ਬੱਚੇ ਆ ਤੇ ਜਿਹੜੀ ਲੜਕੀ ਆ ਉਹ ਆਪਣੇ ਸਸੁਰਾਲ ਛੱਡ ਆਈ, ਆਪਣੇ ਸਹੁਰੇ ਛੱਡੇ, ਤੇ ਜਿਹੜਾ ਉਸਦਾ ਲੜਕਾ ਏ ਉਹ ਅਨੁਰਾਧਾ ਦੇ ਨਾਲ ਹੀ ਆ। ਤੇ ਬਹੁਤ ਹੀ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਹੈ। ਤੇ ਬਾਅਦ ਵਿੱਚ ਜਦੋਂ ਪੁਲਿਸ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਪੁਲਿਸ ਨੇ ਜਿਹੜੀ ਇਹ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ, ਤਾਂ ਫਿਰ ਅਨੁਰਾਧਾ ਨੂੰ ਰਾਜਸਥਾਨ ਦੇ ਇੱਕ ਇਲਾਕੇ 'ਚ ਫੜਿਆ ਗਿਆ। ਤੇ ਪਰ ਜਿਹੜੀ ਅਨੁਰਾਧਾ ਉਹ ਉੱਤਰ ਪ੍ਰਦੇਸ਼ ਦੇ ਇੱਕ ਇਲਾਕੇ 'ਚ ਰਹਿਣ ਵਾਲੀ ਦੱਸੀ ਜਾ ਰਹੀ ਆ। ਤੇ ਅਨੁਰਾਧਾ ਨੇ ਕਿੰਨੀ ਚਲਾਕੀ ਦੇ ਨਾਲ ਜਿਹੜੀ ਸੱਤਾਂ ਮਹੀਨੇ ਦੇ ਅੰਦਰ ਅੰਦਰ ਪੱਚੀ ਵਾਰ ਵਿਆਹ ਕਰਾ ਲਏ, ਤੇ ਪੱਚੀ ਵਾਰ ਹੀ ਜਿਹੜੇ ਆ ਜਿਨ੍ਹਾਂ ਦੇ ਘਰ ਗਈ ਉਹ, ਤਾਂ ਉਹਨੇ ਸਾਰਿਆਂ ਨੂੰ ਨਸ਼ੀਲੇ ਪਦਾਰਥ ਪਾ ਕੇ ਉਹਨਾਂ ਦੇ ਖਾਣੇ ਦੇ ਵਿੱਚ ਤੇ ਉਹਨਾਂ ਨੂੰ ਬੇਹੋਸ਼ ਕਰ ਦਿੰਦੀ ਸੀ। ਤੇ ਬੇਹੋਸ਼ ਜਦੋਂ ਸਾਰੇ ਪਰਿਵਾਰਕ ਮੈਂਬਰ ਬੇਹੋਸ਼ ਹੋ ਜਾਂਦੇ ਸੀ ਤਾਂ ਬਾਅਦ ਵਿੱਚ ਉਹਨਾਂ ਦੇ ਜਿਹੜੇ ਪੈਸੇ ਆ ਤੇ ਗਹਿਣੇ ਗੱਟਿਆਂ ਲੈ ਕੇ ਫਰਾਰ ਹੋ ਜਾਂਦੀ ਸੀ। ਤਾਂ ਹਲੇ ਜਾਣਕਾਰੀ ਇਹ ਵੀ ਨਿਕਲ ਕੇ ਆ ਰਹੀ ਕਿ ਅਨੁਰਾਧਾ ਪਹਿਲਾਂ ਹੁਣ ਵਿਆਹ ਕਰਾ ਕੇ ਹਟੀ ਹੋਈ ਸੀ ਤੇ ਹੁਣ ਉਹਨੇ ਇੱਕ ਹੋਰ ਏਜੰਟ ਦੇ ਨਾਲ ਉਹਨੇ ਜਿਹੜਾ ਕੰਟੈਕਟ ਕੀਤਾ, ਉਹਨੂੰ ਕਾਲ ਕੀਤੀ ਤੇ ਉਸ ਨੂੰ ਵਿਆਹ ਬਾਰੇ ਕਿਹਾ, ਪਰ ਜਿਹੜੀ ਉਹਦੀ ਪਲੈਨਿੰਗ ਸੀ ਇਹ ਉਹਦੀ ਫਲੋਪ ਹੋ ਗਈ, ਕਿਉਂਕਿ ਜਦੋਂ ਇਸ ਘਟਨਾ ਬਾਰੇ ਪੁਲਿਸ ਨੂੰ ਪਤਾ ਲੱਗਿਆ ਤਾਂ ਪੁਲਿਸ ਨੇ ਪਹਿਲਾਂ ਹੀ ਏਜੰਟ ਦੇ ਨਾਲ ਵਿਆਹ ਕਰਾਉਣ ਤੋਂ ਪਹਿਲਾਂ ਹੀ ਅਨੁਰਾਧਾ ਨੂੰ ਅਨੁਰਾਧਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਹੁਣ ਬਣਦੀ ਜਿਹੜੀ ਕਾਰਵਾਈ ਹੈ ਪੁਲਿਸ ਦੁਆਰਾ ਸ਼ੁਰੂ ਕੀਤੀ ਜਾ ਰਹੀ ਹੈ। ਤੇ ਦੂਜੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੀ ਅਨੁਰਾਧਾ ਦੇ ਨਾਲ ਹੋਰ ਦੋ ਵਿਅਕਤੀ ਆ, ਪੁਲਿਸ ਉਹਨਾਂ ਦੀ ਜਿਹੜੀ ਆ ਭਾਲ ਕਰਨੀ ਸ਼ੁਰੂ ਕਰ ਰਹੀ ਹੈ। ਤੇ ਜਦੋਂ ਪੁਲਿਸ ਦੇ ਇਹ ਬਿਆਨ ਆਏ ਕਿ ਜਦੋਂ ਹੁਣ ਅਸੀਂ ਉਹਨਾਂ ਦੋਨਾਂ ਵਿਅਕਤੀਆਂ ਨੂੰ ਵੀ ਅਸੀਂ ਜਦੋਂ ਫੜ ਲਿਆ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਤਾਂ ਇਹਨਾਂ ਸਾਰਿਆਂ ਇਹਨਾਂ ਤਿੰਨਾਂ ਦੇ ਗਰੁੱਪ ਜਿਹੜੇ ਬਣਾਏ ਆ ਉਹਨਾਂ ਤੋਂ ਅਸੀਂ ਪੁੱਛਗਿੱਛ ਕਰਾਂਗੇ ਵੀ ਤੁਸੀਂ ਇਦਾਂ ਦੀ ਘਟਨਾ ਨੂੰ ਕਿਉਂ ਅੰਜਾਮ ਦਿੱਤਾ, ਤੁਸੀਂ ਅਕਸਰ ਹੀ ਲੋਕਾਂ ਦੇ ਨਾਲ ਠੱਗੀ ਠੋਰੀ ਕਿਉਂ ਕਰ ਰਹੇ ਆ, ਲੁੱਟ ਖੋਹ ਦੀ ਵਾਰਦਾਤ ਨੂੰ ਕਿਉਂ ਅੰਜਾਮ ਦੇ ਰਹੇ ਆ। ਇਹ ਉਦੋਂ ਹੀ ਸਾਰੀਆਂ ਜਿਹੜੀਆਂ ਮਾਮਲੇ ਦੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਪੁਲਿਸ ਦੁਆਰਾ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ। ਤਾਂ ਬਾਅਦ ਵਿੱਚ ਉਹਨਾਂ ਦੇ ਜਦੋਂ ਬਿਆਨ ਆਏ ਤਾਂ ਪੁਲਿਸ ਜਿਹੜੀ ਆ ਮੀਡੀਆ ਦੇ ਸਾਹਮਣੇ ਜ਼ਰੂਰ ਸ਼ੇਅਰ ਕਰੇਗੀ। ਤਾਂ ਜੇਕਰ ਇਹਦੇ ਰਿਲੇਟਡ ਹੋਰ ਵੀ ਕੋਈ ਵੱਡੀ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤਾਂ ਪਰ ਇੱਕ ਵਾਰੀ ਤੁਹਾਨੂੰ ਫੇਰ ਦੱਸ ਦਈਏ ਕਿ ਇੱਕ ਇਹ ਬਹੁਤ ਹੀ ਅਜੀਬੋ ਗਰੀਬ ਅਜੀਬੋ ਗਰੀਬ ਮਾਮਲਾ ਸਾਹਮਣੇ ਆ ਰਿਹਾ ਕਿ ਇੱਕ ਔਰਤ ਜਿਹੜੀ ਪਹਿਲਾਂ ਹੀ ਵਿਆਹੀ ਹੋਈ ਆ ਤਾਂ ਬਾਅਦ ਵਿੱਚ ਵੀ ਉਸਨੇ ਜਿਹੜੀ ਆ ਸੱਤਾਂ ਮਹੀਨੇ ਦੇ ਅੰਦਰ ਅੰਦਰ ਪੱਚੀ ਵਾਰ ਵਿਆਹ ਕਰਾ ਲਿਆ। ਵਿਆਹ ਕਰਾ ਕੇ ਸਾਰੇ ਜਿੱਥੇ ਵੀ ਉਹਦਾ ਵਿਆਹ ਹੁੰਦਾ ਸੀ ਉਹਨਾਂ ਘਰਾਂ 'ਚ ਜਾ ਕੇ ਜਿਹੜੇ ਨਸ਼ੀਲੇ ਪਦਾਰਥ ਦੀ ਵਰਤੋਂ ਕਰਕੇ ਖਾਣੇ 'ਚ ਪਾ ਕੇ ਪਰਿਵਾਰਕ ਮੈਂਬਰਾਂ ਨੂੰ ਦੇ ਦਿੰਦੀ ਸੀ, ਜਿਹਦੇ ਕਰਕੇ ਪਰਿਵਾਰਕ ਮੈਂਬਰ ਬੇਹੋਸ਼ ਹੋ ਜਾਂਦੇ ਸੀ। ਬੇਹੋਸ਼ੀ ਦਾ ਫਾਇਦਾ ਉਠਾਉਂਦੀ ਹੋਈ ਅਨੁਰਾਧਾ ਉਹਨਾਂ ਦੇ ਪੈਸੇ ਅਤੇ ਜਿਹੜੇ ਗਹਿਣੇ ਗੱਟੇ ਉਹ ਲੈ ਕੇ ਫਰਾਰ ਹੋ ਜਾਂਦੀ ਸੀ। ਤਾਂ ਹੁਣ ਅਨੁਰਾਧਾ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਗਿਆ। ਬਾਕੀ ਜਿਹੜੇ ਦੋ ਹੋਰ ਵੀ ਜਿਹੜੇ ਵਿਅਕਤੀ ਦੱਸੇ ਜਾ ਰਹੇ ਆ, ਪੁਲਿਸ ਉਹਨਾਂ ਦੀ ਭਾਲ ਕਰ ਰਹੀ ਆ। ਤਾਂ ਹੁਣ ਪੁਲਿਸ ਨੇ ਇਹ ਕਿਹਾ, ਜਦੋਂ ਉਹਨਾਂ ਦੋਨਾਂ ਵਿਅਕਤੀਆਂ ਦੇ ਵੀ ਅਸੀਂ ਜਦੋਂ ਭਾਲ ਕਰ ਲਈ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਤਾਂ ਉਸ ਤੋਂ ਬਾਅਦ ਉਹਨਾਂ ਤੋਂ ਜਿਹੜੀ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆਏਗੀ, ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।